ਸਤਿ ਸ਼੍ਰੀ ਅਕਾਲ ਜੀ, Sahi Sardar ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਨਵੇਂ ਤਰੀਕੇ ਦੀ ਦਸਤਾਰ ਬੰਨ੍ਹਣੀ ਸਿਖਾਵਾਂਗੇ, ਜਿਹਦੇ ਵਿੱਚ ਤਿੰਨ ਲੜਾਂ ਦੇ ਤਾਂ ਆਪਾਂ ਪੇਚ ਬਣਾਵਾਂਗੇ ਤੇ ਬਾਕੀ ਲੜਾਂ ਦੇ ਵਿੱਚ ਆਪਾਂ ਵਲ ਪਾਵਾਂਗੇ। ਇਹ ਬਿਲਕੁਲ ਵੱਖਰਾ ਤਰੀਕਾ ਹੈ ਜੀ, ਬਹੁਤ ਹੀ ਘੱਟ ਵੀਰ ਇਸ ਤਰੀਕੇ ਦੀ ਦਸਤਾਰ ਬੰਨ੍ਹਦੇ ਨੇ ਤੇ ਆਪਾਂ ਤੁਹਾਨੂੰ ਇਹ ਤਰੀਕਾ ਦੱਸਾਂਗੇ ਵੀ ਤੇ ਸਿਖਾਵਾਂਗੇ ਵੀ ਜੀ। ਬਣੇ ਰਹੋ ਵੀਡੀਓ ਦੇ ਨਾਲ, ਅਖੀਰ ਤੱਕ ਵੀਡੀਓ ਦੇਖਿਓ, ਵੀਡੀਓ ਵਿੱਚ ਸਕਿਪ ਨਾ ਕਰਿਓ ਤਾਂ ਜੋ ਕੋਈ ਵੀ ਜਾਣਕਾਰੀ ਆਪਣੇ ਹੱਥੋਂ ਨਾ ਨਿਕਲ ਸਕੇ। ਆਓ ਜੀ ਸ਼ੁਰੂ ਕਰਦੇ ਹਾਂ, ਦਸਤਾਰ ਬੰਨ੍ਹਣੀ ਸਿਖਾਉਂਦੇ ਹਾਂ ਜੀ। ਆਓ ਜੀ ਸ਼ੁਰੂ ਕਰਦੇ ਹਾਂ ਪੱਗ ਬੰਨ੍ਹਣੀ। ਆਪਦੇ ਮੁਤਾਬਿਕ ਲੜ ਨੂੰ ਮੂੰਹ ਦੇ ਵਿੱਚ ਰੱਖ ਲੈਣਾ ਤੇ ਲੜ ਨੂੰ ਸਿਰ ਦੇ ਵਿਚਕਾਰ ਦੀ ਲਿਆ ਕੇ ਥੋੜੇ ਜਿਹੇ ਆਪਾਂ ਵੱਟ ਪਾ ਲੈਣੇ ਆ ਆਪਦੇ ਹਿਸਾਬ ਦੇ ਨਾਲ। ਅੰਗੂਠੇ ਤੇ ਉਂਗਲ ਦੀ ਮਦਦ ਦੇ ਨਾਲ ਵਟਾਂ ਨੂੰ ਇਕੱਠੇ ਕਰਦੇ ਜਾਣਾ, ਜਿੰਨੇ ਹੋ ਸਕਦੇ ਨੇ ਓਨੇ ਆਪਾਂ ਵੱਟ ਬਣਾ ਲੈਣੇ ਆ ਤੇ ਲੜ ਨੂੰ ਲਗਾ ਲੈਣਾ ਜੀ। ਆਪਾਂ ਬਾਅਦ 'ਚ ਸੂਈ ਤੇ ਬਾਜ ਦੀ ਮਦਦ ਦੇ ਨਾਲ ਵੀ ਵੱਟ ਨੂੰ ਪਾ ਸਕਦੇ ਹਾਂ, ਵਧਾ ਸਕਦੇ ਹਾਂ। ਇਸੇ ਕਰਕੇ ਮੈਂ ਵੱਟ ਥੋੜੇ ਘੱਟ ਹੀ ਬਣਾਏ ਨੇ ਵੀ ਜ਼ਰੂਰਤ ਪਈ ਆਪਾਂ ਬਾਅਦ ਚ ਬਣਾ ਲਾਂਗੇ। ਦੂਸਰਾ ਲੜ ਸਿਰ ਦੇ ਵਿਚਕਾਰ ਦੀ ਲਿਆ ਕੇ ਤੇ ਮੋਟਾ ਪਾਸਾ ਉੱਪਰ ਰੱਖਣਾ, ਪਤਲਾ ਪਾਸਾ ਥੱਲੇ ਰੱਖਣਾ ਤੇ ਵੱਟ ਅੰਗੂਠੇ ਤੇ ਉਂਗਲ ਦੀ ਮਦਦ ਦੇ ਨਾਲ ਵੱਟ ਬਣਾਉਂਦੇ ਜਾਣਾ, ਇਕੱਠੇ ਕਰਦੇ ਜਾਣਾ। ਇਹਨੂੰ ਧਿਆਨ ਰੱਖਣਾ ਵੀ ਜਿਹੜੇ ਵਟਾਂ ਵਾਲਾ ਪੇਚ ਲਾਉਣਾ ਉਹ ਮੋੜ ਕੇ ਨਹੀਂ ਅੰਦਰ ਨੂੰ ਲਾਉਣਾ, ਉਹਨੂੰ ਅੰਗੂਠੇ ਤੇ ਉਂਗਲ ਦੀ ਮਦਦ ਦੇ ਨਾਲ ਉੱਥੇ ਹੀ ਰੱਖਣਾ ਹੈ। ਇਹ ਪੇਚਾਂ ਲੜ ਆਪਾਂ ਮੋੜ ਦਿੰਦੇ ਆ, ਉਸ ਤਰੀਕੇ ਨਾਲ ਮੋੜਨਾ ਨਹੀਂ ਹੈਗਾ ਇਹ ਲੜ ਨੂੰ ਤੇ ਲੜ ਨੂੰ ਲਗਾ ਦੇਣਾ ਜੀ। ਤੇ ਆਪਾਂ ਆਪਦੇ ਹਿਸਾਬ ਦੇ ਨਾਲ ਵਲ ਘਟਾ ਵਧਾ ਸਕਦੇ ਹਾਂ ਇਹਦੇ ਵਿੱਚ, ਹੋਰ ਵਧਾਉਣੇ ਚਾਹੋ ਆਪਾਂ ਹੋਰ ਵੀ ਵਧਾ ਸਕਦੇ ਹਾਂ, ਪਰ ਇਹ ਸਿੰਪਲ ਜੀ ਤੁਹਾਨੂੰ ਦਿਖਾ ਰਹੇ ਹਾਂ। ਬਾਜ ਦੀ ਮਦਦ ਦੇ ਨਾਲ ਹੋਰ ਵੱਧ ਵੀ ਜਾਂਦੇ ਨੇ। ਕਈ ਵੀਰਾਂ ਨੂੰ ਵੱਧ ਵਲ ਵੀ ਵਧੀਆ ਨਹੀਂ ਲੱਗਦੇ, ਪਰ ਇਹ ਆਪਾਂ ਤੁਹਾਨੂੰ ਪੱਗ ਦਾ ਨਿਊ ਸਟਾਈਲ ਦੱਸ ਰਹੇ ਹਾਂ। ਮੋਟਾ ਪਾਸਾ ਇਸ ਤਰ੍ਹਾਂ ਕਹਿ ਰਹੇ ਸੀ ਜਿਵੇਂ ਜਿਹਦੇ 'ਚ ਕੱਪੜਾ ਇਕੱਠਾ ਹੋਇਆ ਹੁੰਦਾ, ਇਹ ਮੋਟਾ ਪਾਸਾ ਹੁੰਦਾ, ਜਿੱਧਰੋਂ ਪੱਲੇ ਜੁੜ ਰਹੇ ਨੇ ਥੱਲੇ ਵਾਲਾ ਪਾਸਾ ਪਤਲਾ ਪਾਸਾ ਹੁੰਦਾ। ਉੱਪਰ ਜਿਹੜਾ ਲੜ ਲਗਾਇਆ ਸੀ ਉਹਦੇ ਨਾਲ ਥੋੜਾ ਜਿਹਾ ਥੱਲੇ ਰੱਖ ਕੇ ਆਪਾਂ ਇਹ ਤੀਸਰਾ ਲੜ ਲਗਾਉਣਾ ਆ।
ਤੀਸਰੇ ਲੜ ਦੇ ਵਿੱਚ ਵੱਟ ਬਣਾ ਵੀ ਸਕਦੇ ਹਾਂ ਅੰਗੂਠੇ ਤੇ ਉਂਗਲ ਦੀ ਮਦਦ ਦੇ ਨਾਲ, ਐਂ ਵੀ ਕ੍ਰੀਏਟ ਹੋ ਜਾਣੇ, ਮਤਲਬ ਐਂ ਵੀ ਬਣ ਜਾਣਗੇ। ਇਸ ਤਰੀਕੇ ਦੇ ਨਾਲ ਆਪਣੇ ਮਤਲਬ ਜੈ ਜੈ ਜੇ ਵੱਟ ਬਣ ਜਾਣਗੇ। ਇੱਥੋਂ ਆਪਾਂ ਅੰਗੂਠੇ ਦੀ ਮਦਦ ਦੇ ਨਾਲ ਇਹਨੂੰ ਖੜਾਉਣਾ ਆ। ਇਹ ਆਪਾਂ ਪੱਗ ਪੈਨ ਦੀ ਵੀ ਵਰਤੋਂ ਕਰ ਸਕਦੇ ਹਾਂ, ਪਰ ਇਸ ਤਰੀਕੇ ਦੇ ਨਾਲ ਵੀ ਆਪਣੇ ਇਹ ਖੜ ਸਕਦਾ। ਲੜ ਨੂੰ ਲਗਾ ਲੈਣਾ ਹੈ ਜੀ। ਇੱਥੋਂ ਆਪਾਂ ਬਾਜ ਦੀ ਸਹਾਇਤਾ ਲੈ ਕੇ ਥੋੜ੍ਹੇ ਜਿਹਾ ਆਪਾਂ ਵੱਟ ਹੋਰ ਬਣਾ ਹੀ ਲੈਂਦੇ ਹਾਂ ਤੇ ਇਹ ਲੜ ਨੂੰ ਵੀ ਸੈੱਟ ਕਰ ਦਿੰਦੇ ਹਾਂ। ਜਿਹੜਾ ਲੜ ਹੈ ਵੱਡਾ ਦਿਸ ਰਿਹਾ, ਇਹਦੇ ਵਿੱਚ ਬਾਜ ਮਾਰਨਾ ਹੈ ਤੇ ਆਪਣਾ ਇੱਕ ਹੋਰ ਵੱਟ ਬਣ ਜੂ, ਨਵਾਂ ਵੱਟ ਬਣ ਜੂ। ਇੱਥੋਂ ਸਾਰਾ ਜਿਹੜੇ ਆਪਾਂ ਵੱਟ ਬਣਾਉਣੇ ਉਹ ਅੰਦਰ ਨੂੰ ਬਣਾਉਣੇ ਆ, ਅੰਦਰ ਨੂੰ ਬਾਜ ਮਾਰਨਾ ਮੇਰੇ ਕਹਿਣ ਦਾ ਮਤਲਬ ਆਏ ਆ। ਤੇ ਬਾਕੀ ਆਪਾਂ ਆਪਦੇ ਹਿਸਾਬ ਦੇ ਨਾਲ ਵਟਾਂ ਨੂੰ ਵਧਾ ਘਟਾ ਸਕਦੇ ਹਾਂ। ਹੋਰ ਅੰਦਰੋਂ ਐ ਲੜਾਂ ਨੂੰ ਖਿੱਚ ਖਿੱਚ ਕੇ ਆਪਦੇ ਬੰਨੀਓ ਵੱਟ ਵਧ ਜਾਣਗੇ, ਜਿੰਨੇ ਮਰਜ਼ੀ ਵਧਾ ਲਓ। ਲੜ ਨੂੰ ਥੋੜਾ ਟਾਈਟ ਰੱਖ ਕੇ ਆਪਣੇ ਹੋਰ ਵੱਟ ਬਣ ਗਏ ਨੇ ਜੀ। ਲਓ, ਇਸ ਤੋਂ ਬਾਅਦ ਜਿਹੜੇ ਅਗਲੇ ਆਪਾਂ ਲੜ ਲਗਾਵਾਂਗੇ ਉਹ ਪੇਚਾਂ ਵਾਲੇ ਲਗਾਵਾਂਗੇ ਤੇ ਉਸੇ ਤਰੀਕੇ ਦੇ ਨਾਲ ਸਿਰ ਦੇ ਵਿਚਕਾਰ ਦੀ ਲੜ ਨੂੰ ਲਿਆ ਕੇ ਉੱਪਰਲੇ ਲੜ ਨੂੰ ਥੋੜਾ ਜਿਹਾ ਥੱਲੇ ਰੱਖਣਾ। ਇਸ ਵਿੱਚ ਬਾਜ ਦੀ ਵਰਤੋਂ ਕਰਨੀ ਪਵੇਗੀ। ਉਂਗਲ ਤੇ ਅੰਗੂਠੇ ਦੀ ਮਦਦ ਦੇ ਨਾਲ ਆਪਾਂ ਵਿਚਾਲੇ ਇੱਕ ਪੇਚ ਬਣਾ ਲੈਣਾ ਤੇ ਇੱਕ ਪੇਚ ਆਪਾਂ ਥੱਲੇ ਬਣਾ ਲੈਣਾ। ਆਪਣੇ ਦੋ ਪੇਚ ਬਣ ਕੇ ਤਿਆਰ ਨੇ। ਉੱਪਰੋਂ ਵੀ ਲੜ ਨੂੰ ਮੋੜਨਾ, ਥੱਲੋਂ ਵੀ ਲੜ ਨੂੰ ਮੋੜਨਾ। ਆਪਾਂ ਆਪਦੇ ਹਿਸਾਬ ਨਾਲ ਰੱਖ ਕੇ ਸੈਂਟਰ ਜਿਹੇ ਦੇ ਵਿੱਚ, ਮਤਲਬ ਜਿੱਥੇ ਪੱਗ ਦਾ ਅੱਧ ਜਿਹਾ ਹੋਵੇ, ਉੱਥੇ ਲੜਾਂ ਨੂੰ ਲਗਾਉਣਾ।
ਥੱਲੜਲੇ ਤੇ ਉੱਪਰਲੇ ਦੋਨੇ ਪੇਚਾਂ ਦੇ ਵਿੱਚ ਚੰਗੀ ਤਰ੍ਹਾਂ ਬਾਜ ਮਾਰਨਾ, ਤਾਂ ਜੋ ਆਪਾਂ ਬਾਅਦ ਦੇ ਵਿੱਚ ਇਹ ਲੜਾਂ ਨੂੰ ਥ੍ਰੀ ਡੀ ਕਰਨਾ ਚਾਹੀਏ ਤਾਂ ਥ੍ਰੀ ਡੀ ਵੀ ਕਰ ਸਕਦੇ ਹਾਂ, ਵੈਸੇ ਨਾਰਮਲ ਰੱਖਣਾ ਚਾਹੀਏ ਤਾਂ ਨਾਰਮਲ ਵੀ ਰੱਖ ਸਕਦੇ ਹਾਂ। ਇਹ ਸਟਾਈਲ ਬਹੁਤ ਹੀ ਘੱਟ ਵੀਰ ਬੰਨ੍ਹਦੇ ਨੇ ਤੇ ਬਹੁਤ ਘੱਟ ਹੀ ਤੁਹਾਨੂੰ ਦੇਖਣ ਨੂੰ ਮਿਲੇਗਾ। ਅਗਲਾ ਲੜ ਆਪਾਂ ਉਸੇ ਤਰੀਕੇ ਨਾਲ ਆਪਣੇ ਪੰਜਵਾਂ ਲੜ ਆ ਸ਼ਾਇਦ, ਪੰਜਵਾਂ ਲੜ ਆ, ਹਾਂਜੀ। ਉੱਪਰੋਂ ਥੋੜਾ ਜਿਹਾ ਉਸ ਨਾਲੋਂ ਪਹਿਲਾਂ ਵਾਲੇ ਲੜ ਨਾਲੋਂ ਥੱਲੇ ਰੱਖਣਾ, ਸਫਾਈ ਕਰਦੇ ਹੋਏ ਕੰਨ ਤੱਕ ਲਿਆਉਣਾ ਹੈ। ਕੰਨ ਤੱਕ ਇਸ ਕਰਕੇ ਲਿਆਉਣਾ, ਜਿਵੇਂ ਇੱਥੇ ਕਈ ਮੇਰੇ ਵੀਰਾਂ ਦੇ ਟੋਆ ਪੈ ਜਾਂਦਾ, ਉਹਦੀ ਸਮੱਸਿਆ ਨਹੀਂ ਆਊਗੀ। ਉਸੇ ਤਰੀਕੇ ਦੇ ਨਾਲ ਆਪਾਂ ਅੰਗੂਠੇ ਤੇ ਉਂਗਲ ਦੀ ਮਦਦ ਦੇ ਨਾਲ ਪੇਚ ਬਣਾ ਲੈਣਾ। ਪੇਚ ਥੋੜਾ ਲੰਬਾ ਬਣਾਉਣਾ ਤਾਂ ਜੋ ਆਪਣਾ ਅਖੀਰ ਤੱਕ ਮਗਰ ਗਿੱਚੀ ਤੱਕ ਵਲ ਬਿਲਕੁਲ ਸਾਫ਼ ਜਾਵੇ ਤੇ ਕੋਈ ਵੀ ਵਲ ਨਾ ਰਵੇ, ਤਾਂ ਜੋ ਆਪਣੀ ਦਸਤਾਰ ਦੇ ਵਿੱਚ, ਪੱਗ ਦੇ ਵਿੱਚ ਕੋਈ ਕਮੀ ਨਾ ਰਹਿ ਸਕੇ। ਲਓ ਜੀ, ਆਪਾਂ ਅਗਲੇ ਲੜਾਂ ਨੂੰ ਲਗਾ ਦੇਣਾ ਤੇ ਹਰੇਕ ਲੜਾਂ ਦੀ ਸਫਾਈ ਕੋਸ਼ਿਸ਼ ਕਰਨੀ ਆਪਾਂ ਨਾਲੋਂ ਨਾਲ ਕਰਦੇ ਜਾਈਏ। ਕਈ ਵਾਰੀ ਐ ਸਫਾਈ ਕਰਦੇ ਲੜ ਜ਼ਿਆਦਾ ਜਿਵੇਂ ਉੱਪਰ ਚਲ ਗਿਆ, ਆਪਣਾ ਪਤਲਾ ਲੜ ਸੀ, ਇਹ ਤਰੀਕੇ ਨਾਲ ਆਪਾਂ ਇੱਥੇ ਹੀ ਫੜ ਕੇ ਰੱਖ ਲੈਣਾ ਲੜ ਨੂੰ, ਤਾਂ ਜੋ ਆਪਾਂ ਆਪਣੇ ਹਿਸਾਬ ਦੇ ਨਾਲ ਬਾਅਦ ਦੇ ਵਿੱਚ ਲੜ ਨੂੰ ਥੱਲੇ ਉੱਪਰ ਵੀ ਕਰ ਸਕੀਏ ਤੇ ਆਪਾਂ ਨੂੰ ਬਾਰ-ਬਾਰ ਲੜ ਖੋਲਣ ਦੀ, ਬੰਨਣ ਦੀ ਪੱਗ ਨੂੰ ਜ਼ਰੂਰਤ ਨਾ ਪਵੇ। ਲਓ ਜੀ, ਹੁਣ ਆਪਣਾ ਅਖੀਰਲਾ ਲੜ ਆ ਗਿਆ। ਇੱਥੇ ਆਪਾਂ ਥੋੜ੍ਹੇ ਜਿਹੇ ਬਾਜ ਮਾਰ ਕੇ ਸਫਾਈ ਕਰ ਲੈਣੀ ਆ ਵਲਾਂ ਦੀ ਵੀ, ਪੇਚਾਂ ਦੀ ਵੀ, ਤੇ ਇੱਕ ਚੁੰਝ ਜਿਹੀ ਬਣਾ ਲੈਣੀ ਆ ਜਿੱਥੇ ਆਪਾਂ ਜਿੱਥੋਂ ਆਪਣੇ ਪੇਚ ਨਿਕਲ ਰਹੇ ਨੇ, ਵਲ ਨਿਕਲ ਰਹੇ ਨੇ। ਪੇਚ ਵੀ ਆਪਣੇ ਬਣ ਚੁੱਕੇ ਨੇ, ਵਲ ਵੀ ਬਣ ਚੁੱਕੇ ਨੇ। ਅਖੀਰਲਾ ਲੜ ਲਗਾਉਣਾ ਬਸ। ਇਸ ਅਖੀਰਲੇ ਲੜਾਂ ਦੀ ਪੱਗ ਦੀ ਸ਼ੇਪ ਬਣਾਉਣੀ ਹੁੰਦੀ ਆ, ਇਸ ਕਰਕੇ ਥੱਲੜਲਾ ਬੇਸ ਬਹੁਤ ਹੀ ਧਿਆਨ ਨਾਲ ਬੰਨਣਾ ਆ ਤੇ ਸ਼ੇਪ ਦੇ ਹਿਸਾਬ ਨਾਲ ਬੰਨਣਾ, ਉੱਚਾ ਨੀਵਾਂ ਨਹੀਂ ਬਹੁਤਾ ਰੱਖਣਾ। ਇਸ ਦੀ ਵੀਡੀਓ ਤੁਹਾਨੂੰ ਆਪਣੇ YouTube channel ਦੇ ਵਿੱਚ ਮਿਲ ਜੂਗੀ, ਤੁਸੀਂ ਆਪਣੇ ਚੈਨਲ ਤੇ ਜਾ ਕੇ ਬੇਸ ਦੀ ਵੀਡੀਓ ਦੇਖ ਸਕਦੇ ਹੋ, ਤਾਂ ਜੋ ਤੁਹਾਡੀ ਪੱਗ ਦੀ ਸ਼ੇਪ ਸਹੀ ਆ ਸਕੇ ਬਿਲਕੁਲ। ਲਓ, ਅਖੀਰਲਾ ਲੜ ਲਗਾਉਣਾ।
ਅਖੀਰਲੇ ਲੜ ਨੂੰ ਖੋਲ੍ਹ ਕੇ ਉੱਪਰੋਂ ਬਿਲਕੁਲ ਸਾਫ਼ ਕਰਕੇ ਇਹ ਲੜ ਨੂੰ ਲਗਾਉਣਾ। ਇਸ ਲੜ ਦੇ ਵਿੱਚ ਦੋ ਲੜ ਬਣਾਉਣੇ ਚਾਹੋ ਬਣਾ ਵੀ ਸਕਦੇ ਹੋ, ਪਰ ਇਹਦੇ ਵਿੱਚ ਕੱਪੜਾ ਘੱਟ ਹੁੰਦਾ। ਮੈਂ ਇਹੀ ਕਹੂੰਗਾ ਵੀ ਨਾ ਹੀ ਬਣਾਓ ਤਾਂ ਵਧੀਆ ਗਾ, ਆਪਣੇ ਇੱਕੋ ਜਿਹਾ ਫਰਕ ਰਹਿ ਜਾਊਗਾ ਸਾਰੇ ਲੜਾਂ ਦੇ ਵਿੱਚ। ਇਸ ਕਰਕੇ ਕੋਈ ਫਿਰ ਪਤਲਾ ਮੋਟਾ ਨਹੀਂ ਲੜ ਰਹਿੰਦਾ। ਜੇ ਕਿਸੇ ਦੇ ਵਿੱਚ ਘੱਟ ਕੱਪੜਾ ਹੋਵੇ ਫਿਰ ਉਹ ਨਾ ਤਾਂ ਆਪਾਂ ਬਾਅਦ ਦੇ ਵਿੱਚ ਥ੍ਰੀ ਡੀ ਕਰ ਸਕਦੇ ਹਾਂ, ਤੇ ਆਪਣੇ ਕੋਲ ਥ੍ਰੀ ਡੀ ਕਰਨ ਵਾਲੀ ਆਪਸ਼ਨ ਨਹੀਂ ਰਹਿ ਜਾਂਦੀ। ਲੜ ਨੂੰ ਮੋੜ ਕੇ ਇੱਕ ਵਾਰ ਜੇ ਕਈ ਵਾਰੀ ਨਹੀਂ ਸੈੱਟ ਆਉਂਦਾ, ਆਪਾਂ ਦੁਬਾਰੇ ਵੀ ਲੜ ਨੂੰ ਮੋੜ ਸਕਦੇ ਹਾਂ। ਉੱਪਰੋਂ ਵੀ ਇਸ ਨੂੰ ਮੋੜ ਦੇਣਾ, ਚੁੰਝ ਦੇ ਹਿਸਾਬ ਨਾਲ ਰੱਖ ਕੇ ਬਿਲਕੁਲ ਸਫਾਈ ਕਰਕੇ ਅਖੀਰ ਤੱਕ ਸਫਾਈ ਲੈ ਕੇ ਜਾਣੀ ਆ, ਤਾਂ ਜੋ ਆਪਣੇ ਪੇਚ ਦੇ ਵਿੱਚ ਕੋਈ ਕਮੀ ਨਾ ਰਹਿ ਜੇ। ਅੱਜ ਦਾ ਲੜ ਢਿੱਲਾ, ਇਹਦਾ ਆਪਣਾ ਅਖੀਰਲੇ ਕਲਗੀ ਵਾਲੇ ਲੜ ਨੂੰ ਕਵਰ ਕਰ ਲੈਣਾ, ਇਹਦੀ ਨਹੀਂ ਕੋਈ ਦਿੱਕਤ ਹੈਗੀ। ਲਓ ਜੀ, ਆਪਣਾ ਅਖੀਰਲਾ ਲੜ ਵੀ ਲੱਗ ਚੁੱਕਿਆ, ਹੁਣ ਕਲਗੀ ਵਾਲਾ ਲੜ ਰਹਿ ਗਿਆ ਬਸ। ਲਓ ਜੀ, ਹੁਣ ਆਪਾਂ ਕਲਗੀ ਵਾਲਾ ਲੜ ਲਗਾਵਾਂਗੇ। ਲੜ ਨੂੰ ਦੋਨੇ ਸਾਈਡਾਂ ਤੋਂ ਖੋਲ ਕੇ ਚੰਗੀ ਤਰ੍ਹਾਂ ਇੱਕ ਦੂਸਰੇ ਦੇ ਵਿੱਚ ਫੋਲਡ ਕਰਕੇ ਲੜ ਨੂੰ ਲਗਾਉਣਾ। ਲੜ ਨੂੰ ਤਾਂਹ ਤੱਕ ਖੋਲ ਲੈਣਾ, ਸਮਾਰ ਕੇ ਸਫਾਈ ਕਰ ਲੈਣੀ ਹੈ ਲੜ ਦੀ। ਆਪਾਂ ਇੱਥੇ ਬਾਜ ਵੀ ਮਾਰ ਕੇ ਦੋਨੇ ਸਾਈਡਾਂ ਦੀ ਬਿਲਕੁਲ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਆ। ਇਸ ਤੋਂ ਬਾਅਦ ਆਪਾਂ ਸਿੱਧਾ ਲੜ ਵੀ ਲਗਾ ਸਕਦੇ ਹਾਂ, ਮੋੜ ਕੇ ਲੜ ਵੀ ਲਗਾ ਸਕਦੇ ਹਾਂ, ਇਹ ਆਪਣੀ ਮਰਜ਼ੀ ਹੈ। ਇੱਥੋਂ ਆਪਾਂ ਪੱਗ ਪੈਨ ਲਗਾ ਕੇ ਲੜ ਨੂੰ ਮੋੜ ਦੇਣਾ ਜੀ। ਅਖੀਰਲਾ ਲੜ ਤਿੰਨ ਤਰੀਕੇ ਦੇ ਨਾਲ ਲੱਗ ਜਾਂਦਾ ਆ, ਵੱਧ ਤਰੀਕੇ ਨਾਲ ਵੀ ਲੱਗ ਲੱਗ ਜਾਂਦਾ। ਵੈਸੇ ਮੇਨ ਤੇ ਸੌਖੇ ਤਰੀਕੇ ਅਸੀਂ ਤਿੰਨ ਤਰੀਕੇ ਦੱਸੇ ਨੇ ਵੀਡੀਓ ਦੇ ਵਿੱਚ, ਤੁਸੀਂ ਆਪਣੇ ਚੈਨਲ ਤੇ ਜਾ ਕੇ ਉਹ ਵੀ ਦੇਖ ਸਕਦੇ ਹੋ ਵੀ ਅਖੀਰਲੇ ਤਿੰਨ ਲੜਾਂ ਨੂੰ, ਕਲਗੀ ਵਾਲੇ ਲੜਾਂ ਨੂੰ ਕਿਵੇਂ ਸੌਖੇ ਤੇ ਸੋਹਣੇ ਤਰੀਕੇ ਦੇ ਨਾਲ ਆਪਾਂ ਲਗਾ ਸਕਦੇ ਹਾਂ।
ਲਓ ਜੀ, ਆਪਣੀ ਦਸਤਾਰ ਬੱਝ ਚੁੱਕੀ ਹੈ। ਹੁਣ ਆਪਾਂ ਇਹਦੀ ਥੋੜ੍ਹੀ ਬਹੁਤੀ ਸਫਾਈ ਕਰਨੀ ਆ। ਜਿੱਦਾਂ ਲੜ ਕੋਈ ਅੰਦਰ ਵਿੱਚ ਬਾਹਰ ਹੋ ਗਿਆ ਵਾ, ਉਹਨੂੰ ਆਪਾਂ ਸੈੱਟ ਕਰਨਾ। ਬਾਕੀ ਆਪਣੀ ਦਸਤਾਰ ਕੰਪਲੀਟ ਹੈ ਜੀ। ਇਹ ਜਿਹੜੇ ਲੜ ਨੇ, ਇਹਨਾਂ ਨੂੰ ਪਾਣੀ ਲਗਾ ਕੇ ਆਪਾਂ ਬਿਠਾ ਵੀ ਸਕਦੇ ਹਾਂ। ਪਾਣੀ ਲਗਾਏ ਵਧੀਆ ਰਹਿੰਦਾ ਗਾ, ਪਾਣੀ ਪਾਣੀ ਲਗਾ ਲਿਓ ਸਾਰੇ ਵੀਰ। ਹੁਣ ਆਪਾਂ ਉੱਪਰਲੇ ਲੜਾਂ ਦੀ ਵਾਰੀ ਵਾਰੀ ਸਫਾਈ ਕਰਨੀ ਹੈ। ਕੱਲੇ ਕੱਲੇ ਲੜ ਦੇ ਵਿੱਚ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪਾਂ ਬਾਜ ਨੂੰ ਮਾਰਨਾ, ਤਾਂ ਜੋ ਕੋਈ ਵਿੱਚ ਵਲ ਨਾ ਰਹਿ ਜੇ। ਕਈ ਵਾਰ ਇੱਥੋਂ ਤਿੱਖ ਦੇ ਵੀ ਸ਼ੌਕੀਨ ਹੁੰਦੇ ਨੇ, ਉਹ ਇੱਥੋਂ ਰੱਖ ਕੇ, ਇੱਥੋਂ ਮਤਲਬ ਦੋ ਕੋਲਾਂ ਦਾ ਫਾਸਲਾ ਰੱਖ ਕੇ, ਅੰਗੂਠਾ ਰੱਖ ਕੇ ਮਗਰ ਨੂੰ ਪ੍ਰੈਸ ਕਰ ਸਕਦੇ ਨੇ। ਲਓ ਜੀ, ਆਪਣੀ ਇਹ ਤਿੱਖ ਨਿਕਲ ਚੁੱਕਿਆ। ਆਪਣੀ ਪੱਗ ਬੱਝ ਕੇ ਰੈਡੀ ਹੈ ਜੀ। ਹੁਣ ਸਿਰ ਢਕਾਂਗੇ। ਲੜ ਨੂੰ ਦੋਨੇ ਸਾਈਡਾਂ ਤੋਂ ਖੋਲ੍ਹ ਲੈਣਾ। ਜਿਵੇਂ ਮੇਰਾ ਲੜ ਪਹਿਲਾਂ ਤੋਂ ਡਬਲ ਹੋਇਆ ਵਿਆ, ਇਸ ਤਰੀਕੇ ਦੇ ਨਾਲ ਆਪਾਂ ਡਬਲ ਕਰ ਲੈਣਾ। ਦੋਨੇ ਸਾਈਡਾਂ ਤੋਂ ਵਿੱਚ ਕਰ ਦੇਣਾ। ਆਪਾਂ ਬਾਜ ਦੀ ਮਦਦ ਵੀ ਇੱਥੇ ਲੈ ਸਕਦੇ ਹਾਂ। ਸੌਖੇ ਤਰੀਕੇ ਨਾਲ ਵਿੱਚ ਹੋ ਜਾਊਗਾ ਜੀ ਲੜ। ਫਿਰ ਜਿਹੜਾ ਪੂਣੀ ਵਾਲਾ ਲੜ ਆ, ਮਤਲਬ ਜਿਹੜਾ ਜਿਹਨੂੰ ਮੱਝ ਕਹਿ ਦਿੰਦੇ ਆ, ਉਹ ਖੋਲ੍ਹ ਕੇ ਦੋਨੇ ਸਾਈਡਾਂ ਤੋਂ ਅੰਦਰ ਕਰ ਦੇਣਾ। ਜੇ ਕਲਗੀ ਲੜ ਨੂੰ ਦੋਨੇ ਸਾਈਡਾਂ ਵਿੱਚ ਕਰਕੇ ਆਪਾਂ ਲੜ ਨੂੰ ਲਗਾ ਦੇਣਾ ਜੀ। ਕੋਈ ਰਹਿੰਦੀ ਮਾੜੀ ਮੋਟੀ ਸਫਾਈ ਆਪਾਂ ਕਰ ਦੇਣੀ ਹੈ ਜੀ। ਇਹ ਆਪਾਂ ਪੇਚ ਥੱਲੇ ਵੀ ਕਰ ਸਕਦੇ ਹਾਂ ਤੇ ਵਲ ਉੱਪਰ ਵੀ ਕਰ ਸਕਦੇ ਹਾਂ, ਇਹ ਆਪਣੀ ਮਰਜ਼ੀ ਆ। ਮੈਨੂੰ ਇਸ ਹਿਸਾਬ ਨਾਲ ਠੀਕ ਲੱਗਿਆ, ਇਹ ਤਰੀਕਾ ਸੌਖਾ ਆ ਨਾਲੇ। ਤੇ ਲਓ ਜੀ, ਆਪਣੀ ਦਸਤਾਰ ਬੱਝ ਕੇ ਰੈਡੀ ਹੈ ਜੀ। ਵੀਡੀਓ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ।